ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਵੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਚੱਲਦੇ ਜੀ ਕੰਮ ਵੀਰੋ, ਬਹੁਤ ਵਧੀਆ। ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਪੂਰੇ ਬਾਈ ਸਾਰੇ ਹੀ ਖੁਸ਼ ਆ ਵੀ ਵਿਆਹ ਦਾ ਦੌਰ ਚੱਲ ਰਿਹਾ। ਤੇ ਬਾਕੀ ਤੁਹਾਨੂੰ ਬਾਬਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਖੁਸ਼ੀਆਂ ਮਾਣੋ ਜੀ ਸਾਰੇ ਆਪਣੀ ਜ਼ਿੰਦਗੀ 'ਚ। ਤੇ ਸਾਡੇ ਚੱਲ ਰਿਹਾ ਜੀ, ਤੁਹਾਨੂੰ ਪਤਾ ਵੀ ਵਿਆਹ ਮੈਰਿਜ ਬਲੌਗ ਪਿਛਲੇ ਤੁਸੀਂ ਦੇਖੇ ਆ, ਇੰਜੋਏ ਕਰ ਰਹੇ ਆ। ਬਹੁਤ ਬਹੁਤ ਪਰਿਵਾਰ ਨੂੰ ਆ ਜਿਹੜੇ ਸੇਧ ਦੇਣ ਵਾਲੇ ਕਮੈਂਟ ਕਰ ਰਹੇ ਆ, ਸੋ ਉਸ ਦੇ ਲਈ ਮੈਂ ਦੁਬਾਰਾ ਤੋਂ ਸਾਰਿਆਂ ਦੇ ਹੀ ਦਿਲ ਤੋਂ ਧੰਨਵਾਦ ਕਰਦਾ। ਤੇ ਹੁਣ ਆਪਣੇ ਆਪਣੇ ਬਾਈ ਲੱਗੇ ਵੇ ਕੰਮ। ਭੈਣਾਂ ਨੇ ਥੋੜ੍ਹੀ ਜਿਹੀ ਲੇਟ ਜਾਣਾ, ਅਸੀਂ ਚੱਲੇ ਪਹਿਲਾਂ। ਪਾਪਾ ਜੀ ਗਏ ਵੇ ਆ ਉੱਧਰ, ਪਾਠ ਹੋ ਰਿਹਾ, ਉਹ ਵੀ ਤੁਹਾਨੂੰ ਦਿਖਾ ਦੇਣਾ ਵਿੱਚੇ ਵਿੱਚ ਵੀ ਸੁਖਮਨੀ ਸਾਹਿਬ ਦਾ ਪਾਠ ਆਰੰਭ ਹੋ ਚੁੱਕਿਆ ਵਿਆਹ ਵਾਲਿਆਂ ਦੇ। ਤੇ ਮੈਂ ਹੁਣ ਥੋੜ੍ਹਾ ਜਿਹਾ ਲੇਟ ਹੋ ਗਿਆ ਤਾਂ ਉੱਧਰ ਹਲਵਾਈਆਂ ਕੋਲ। ਤੁਹਾਨੂੰ ਪਤਾ ਵੀ ਘਰ ਦਾ ਵਿਆਹ ਏ, ਜ਼ਿੰਮੇਵਾਰੀਆਂ ਜਿਹੜੀਆਂ ਸਾਰੀ ਰਲ ਮਿਲ ਕੇ ਸਾਡੇ ਗਰਾਊਂਡ ਦਾ ਹੀ ਹੈ ਵੀਰੋ, ਇਹ ਸਾਡੇ ਨਹੀਂ ਹੈਗਾ। ਤੁਸੀਂ ਬਲੌਗ 'ਚ ਦੇਖਦੇ ਆ ਮੀਨਾ ਦੇ ਇੰਨਾ ਇਕੱਠ ਹੈ, ਸਾਡੇ ਸਾਰੇ ਗਰਾਊਂਡ 'ਚ ਇੱਕਣਾ ਹੀ ਹੈ। ਕਿਸੇ ਦੀ ਧੀ ਭੈਣ ਜਾਂ ਕਿਸੇ ਦੇ ਪੁੱਤ ਦਾ ਵੀ ਵਿਆਹ ਹੁੰਦਾ, ਕਿਸੇ ਦੇ ਬੇਟੇ ਦਾ, ਸਾਰਿਆਂ ਦੇ ਸਾਰੇ ਜਾਂਦੇ ਇੱਕਣਾ ਹੀ, ਇੱਕ ਦੂਜੇ ਦੇ ਕੰਮ ਕਰਾਉਂਦੇ ਆ। ਚਲੋ ਬਾਕੀ ਤੁਹਾਨੂੰ ਹੁਣ ਪਿਛਲੇ ਕੈਮਰੇ ਨਾਲ ਜਸ਼ਨ ਨਾਲ ਮਿਲਾਉਂਦਾ ਪਹਿਲਾਂ। ਮਿਲੋ ਜੀ ਜਸ਼ਨ ਨੂੰ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਲੋ ਬਈ ਜਸ਼ਨ ਦੀ ਟੌਰ ਦੇਖੋ ਅੱਜ, ਹੈਂ ਠੀਕ ਨੀ?
ਹੋਰ
ਤੇ ਇੱਧਰ ਬਾਈ, ਇੱਧਰ ਵੀ ਆ ਰਹੇ ਆ, ਇੱਧਰ ਮਿਲੋ ਜੀ,
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਇੱਧਰ ਮਿਲੋ ਜੀ। ਲਓ ਬਈ ਸਾਡੇ ਬੰਦਿਆਂ ਦੀ ਟੌਰ ਦੇਖੋ, ਹੋਰ ਗੱਲਾਂ ਦੀਆਂ ਗੱਲਾਂ। ਹਾਂ ਬਈ, ਪਛਾਣੇ ਨਹੀਂ ਹੋ ਰਹੀ ਅੱਜ ਤਾਂ।
ਹਾਂਜੀ। ਹਾਂਜੀ, ਵਿਆਹ ਹੈ ਜੀ।
ਹੈਂ
ਵਿਆਹ ਹੈ ਜੀ ਘਰ ਦਾ ਆਪਣਾ।
ਨਹੀਂ ਆ ਵੀ ਗੱਗੂ ਨਹੀਂ ਪਛਾਣ ਹੋ ਰਿਹਾ ਹੈਂ, ਠੀਕ ਨੀ ਜਸ਼ਨ?
ਇਹ ਕਦੇ ਕਦੇ ਮੌਕਾ ਮਿਲਦਾ ਜੀ ਰੈਡੀ ਹੋਣ ਦਾ, ਨਹੀਂ ਤਾਂ ਘਰੇਲੂ ਰੁਕੇ ਹੁੰਦੀ ਹੈ।
ਚਲੇ ਹਾਂ ਚਲੋ ਬਾਈ, ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਂਦਾ ਵੀ ਅੱਜ ਕਿਹੜੇ ਹਿਸਾਬ ਨਾਲ ਕੱਪੜੇ ਪ੍ਰੈਸ ਹੋਏ ਵੇ ਸਾਰਿਆਂ ਦੀ। ਉਹ ਸਵੇਰ ਦੀ ਲੱਗੀ ਵੀ ਹੈ
ਹਾਂਜੀ ਹਾਂਜੀ ਹਾਂਜੀ
ਹਾਂਜੀ।
ਹੈਂ।
ਹਾਂਜੀ।
ਇੱਧਰ ਬਾਈ ਅਮਨ ਨੂੰ ਮਿਲੋ,
ਸਤਿ ਸ੍ਰੀ ਅਕਾਲ ਜੀ।
ਇਹ ਵੀ ਬਾਈ ਦਿਖਾਉਂਗਾ। ਸਭ ਤੋਂ ਵਿੱਚ ਇੱਕ ਸਭ ਤੋਂ ਅਖੀਰ ਚ ਕਲਿੱਪ ਲੱਗਿਆ ਹੋਊਗਾ, ਪੱਗ ਬੰਨ੍ਹਦਾ ਤਾਂ ਮੁੰਡਾ।
ਹਾਂ, ਲੋਟ ਨਹੀਂ ਆਈ, ਉਹ ਪਰਨਾ ਦੂਆ ਯਾਰ, ਲੰਬਾ ਜਿਹਾ ਲੋਟ ਨਹੀਂ ਆਇਆ।
ਹਾਂ ਲੋਟ ਨਹੀਂ ਆਈ ਕਿਹੜਾ? ਤੈਨੂੰ ਮੈਂ ਕਿਹਾ ਵੀ ਸਿਉਣ ਮਰਾਏ ਕਰ ਪੱਗ 'ਚ।
ਚੱਲ ਕੋਈ ਨਹੀਂ,
ਹੈਂ
ਤੁਹਾਡਾ ਬੰਦਾ ਹੁਣ ਡੁੱਡਾ ਹੋ ਕੇ ਲੰਘ ਜਾਣਾ।
ਉਹ ਚਾਚੇ ਓਏ ਪੁੱਛ ਲੈ।
ਚੱਲੀਏ।
ਪਰਮ ਦੇ ਪਰ ਪਟਕਾ ਬੰਨਤਾ ਜੀ ਅਮਨ ਨੇ, ਪਰਮ ਕਰਤਾ ਰੈਡੀ।
ਹੈਂ ਤੁਹਾਨੂੰ ਰੈਡੀ ਕਰਤਾ।
ਨਵਾਂ ਪਟਕਾ ਤਾਂ ਬਹੁਤ ਔਖਾ ਸੈਟਿੰਗ ਆਈ ਹੋਈ।
ਹਾਂ ਨਵਾਂ ਪਟਕਾ ਤਾਂ ਬਾਈ, ਇਹਦੇ ਵੀ ਨਵੇਂ ਦੋ ਤਿੰਨ ਤਰ੍ਹਾਂ ਦੇ ਪਟਕੇ ਆ ਗਏ। ਇਹ ਹੈਗਾ, ਇਹ ਇਹ ਕਿਹੜਾ ਗ੍ਰੀਨ ਨਹੀਂ, ਮਹਿੰਦੀ ਕਲਰ ਹਨਾ।
ਮਹਿੰਦੀ ਕਲਰ ਹੈ।
ਮੈਂ ਤਾਂ ਜਸ਼ਨ ਵੀ ਨਹੀਂ ਪਛਾਣ ਹੋ ਰਹੀ ਅੱਜ। ਹੈਂ ਦਿਖਾਈ ਤਾਂ ਜਸ਼ਨ। ਉਹ ਬੱਲੇ ਬੱਲੇ ਬੱਲੇ। ਚਲੋ ਬਾਈ ਘਰ ਦੇ ਵਿਆਹ ਏ, ਡਿਜ਼ਾਈਨ ਤਾਂ ਇਹ ਹੁਣ ਚੱਲਦੇ ਹੀ ਰਹਿਣੇ ਆ। ਤੇ ਬਾਕੀ ਤੁਹਾਨੂੰ ਜਿਹੜੀ ਮੈਂ ਅਸਲੀ ਚੀਜ਼ ਦਿਖਾਉਂਦਾ ਤਾਂ ਬਾਈ, ਆਹ ਪਾਪਾ ਜੀ ਦਾ ਬਾਈ ਇੱਧਰ ਦੇਖੋ, ਸੂਟ ਪ੍ਰੈਸ ਹੋ ਕੇ ਰੱਖ ਹੋ ਗਿਆ, ਠੀਕ ਨੀ। ਬਾਕੀ ਮੈਂ ਹੈਰਾਨ ਰਹਿ ਗਿਆ ਵੀ ਜਿਹੜੇ ਹਿਸਾਬ ਨਾਲ ਵੀ ਭੈਣ ਬਾਈ ਉੱਧਰ, ਭੈਣ ਨਾਲ ਨੇ ਜਾਣਾ ਥੋੜ੍ਹੀ ਜਿਹੀ ਲੇਟ, ਉਹ ਲੱਗੇ ਵੇ ਉੱਧਰ ਬੇਟੀਆਂ ਨੂੰ ਨਹਾਉਣਾ। ਹਾਲਾ ਜਸ਼ਨ ਮੂਰੇ ਮੂਰੇ ਹੈਂ। ਇੱਧਰ ਬਾਈ ਲੈ ਭਾਈ ਪਹੁੰਚ ਗਏ ਸਾਰੇ ਰਿਸ਼ਤੇਦਾਰ। ਜੈਸਮੀਨ ਬੈਠੀ, ਠੀਕ ਆ। ਲਓ ਬਾਈ ਹਾਂਜੀ,
Good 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 good.
ਹਾਂ ਚੱਲ ਰਿਹਾ ਕੰਮ। ਲਓ ਬਾਈ, ਖਾਣ ਪੀਣ ਚ ਕੋਈ ਸੰਗ ਨਹੀਂ। ਹਾਂ ਪਰਮ, ਪਲੇਟ ਚੱਕ ਲੈ। ਉਹ ਦੇ ਮੰਮੀ ਨੇ ਚੱਕ ਲਈ, ਚੱਕ ਚੱਕ ਪਲੇਟ। ਲੋ ਬਾਈ, ਬਾਈ ਰਾਹੀਂ ਖੜੇ ਆ, ਹਲਵਾਈ ਸਾਡੇ ਪਿੱਛੇ ਲੱਗੇ ਹੋਏ ਆ। ਬਾਈ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਕੀ ਹਾਲ ਹੈ ਜੀ?
ਠੀਕ ਹੈ। ਐ ਤੇਰੇ ਹਾਂ ਕਿਆ ਕਹਿੰਦਾ ਪੂਰੀ?
ਕੋਈ ਕਹਿੰਦਾ ਮੈਂ ਹੋਰ ਗਾਣੇ, ਮੈਂ ਕਿਹਾ ਮੈਂ ਤਾਂ ਬਾਈ ਦੋ ਵਾਰ ਖਾ ਲਏ, ਆਪਾਂ ਫੁੱਲ ਆ, ਹੁਣ ਚਾਹ ਪੀਣੀ ਆ।
ਠੀਕ ਆ। ਅੱਛਾ ਚਲੋ। ਇਧਰ ਬਾਈ ਜਲੇਬੀਆਂ ਵਾਲਾ ਕੰਮ, ਬਾਈ ਸਾਰੇ ਆਪਣੇ ਆਪਣੇ ਕੰਮ। ਇੱਧਰ ਨਿਆਣੇ ਸਿਆਣੇ ਹੈ। ਚਲੋ ਹਾਂ ਓਏ ਨਹੀਂ, ਇੰਨੇ ਨਹੀਂ ਖਾਣੇ। ਨਹੀਂ ਨਹੀਂ, ਆ ਜਾ ਆ ਜਾ, ਬੈਕ ਮੁੜ ਬੈ ਉਹ ਨਹੀਂ, ਚੱਲ ਬੈਕ ਮੁੜ।
ਖਟਿਆਈ ਬਾਬਾ ਨਾਲ।
ਨਹੀਂ ਨਹੀਂ, ਆ ਜਾ ਪੁੱਤ, ਆ ਜਾ ਬੈਕ ਬੈਕ ਆ ਜਾ। ਚੱਲ ਚੱਕ ਚਮਚਾ, ਆ ਜਾ ਆ ਜਾ। ਇਹ ਆ ਤਾਂ ਗਲਤ ਹੋ ਗਿਆ ਕੰਮ ਬਾਈ। ਆ ਦੇਖ ਲਓ ਪਰਮ ਦੇ ਕੰਮ। ਇੰਨਾ ਮਿੱਠਾ ਨਹੀਂ ਖਾਣਾ। ਉਹ ਆ ਕੱਢੀ ਮੜਾ ਯਾਰ, ਉਹ ਜ਼ਿਆਦਾ ਪਾ ਲਿਆ ਯਾਰ।
ਉਹ ਖਾ ਲੈਣੇ ਬੰਦਾ ਤਕੜਾ।
ਨਹੀਂ ਨਹੀਂ, ਲੈ ਉਹ ਨਹੀਂ, ਇਹਦੇ ਨਾਲ ਰਲਾਉਣਾ ਪੈਣਾ ਕੋਈ।
ਚੱਕ ਦੇ ਬੱਟੇ ਪੂਰੀ ਦੇਖਤਾ।
ਉਹ ਨਹੀਂ, ਲੈ
ਨਿੰਮੇ ਖਰਾ ਕਹਿ ਕੇ ਮੁੰਡੇ ਦੀ ਸਾਡੇ ਦੀ
ਨਿੰਮੇ
ਇਹਨੂੰ ਖਾਣ ਤੇ ਰੋਕੋ ਨਾ ਯਾਰ।
ਉਹ ਪੰਮੂ, ਇਹ ਕਿਆ ਹੋ ਰਿਹਾ? ਇੰਨੀ ਐਵਰੇਜ ਨਹੀਂ ਦੇਣੀ ਹੈਗੀ ਆਪਾਂ ਨੇ।
ਇਹ ਵੀ ਹੈਗੀ ਖਾਣ ਤੋਂ ਯਾਰ।
ਇਹ ਬੈਠ ਨੂੰ ਗੇੜਾ ਦਿੱਤਾ ਇਹਨੇ ਤਾਂ ਸ਼ਿਕਾਰੀ ਹੈ ਪੂਰਾ,
ਹੈ ਸਾਈਕਲ ਹੀ ਲੈ ਕੇ ਆਇਆ ਬਾਪਣੀ ਨੇ, ਹੁਣ ਘਰ ਨੂੰ ਲੰਘ ਜਾਣਾ।
ਹਾਜ਼ਮ ਕਰ ਦੂਗਾ।
ਇਹ ਤਾਂ ਗੇਰ ਨਾ ਦਿਓ ਯਾਰ।
ਨਿੰਮੇ ਦਬਦਾ
ਨਹੀਂ, ਇੱਕ ਇੱਕ ਆਪ ਲੈ ਲਓ, ਖਰਾਬ
ਕੱਪੜੇ ਨਾਲ ਲਪੇਟ ਕੇ
ਚੱਕ
ਕਰਨਾ ਨਾ।
ਖਾ ਲਾ ਬਜੱਕ ਤੇ।
ਲਓ ਯਾਰ, ਚੱਕ ਕੇ ਨਿੰਮਨ ਦੇ।
ਹਾਂ
ਯਾਰ ਤੂੰ ਤਾਂ ਇਹਦਾ ਰੌਲਾ ਕਰਦਾ
ਬਰਾਬਰ ਕਰਤਾ ਕੰਮ।
ਹੋ ਠੀਕ ਆ ਬਾਈ।
ਬਹੁਤ ਵਧੀਆ।
ਭਾਈ। ਖਾਣ ਤੋਂ ਯਾਰ ਮੈਂ ਵੀ ਬਥੇਰੇ ਖਾਂਦਾ ਯਾਰ, ਆਏ ਨੀ ਮਿੱਠਾ ਖਾ ਲਾਈਦਾ,
ਇਹ ਇਹ ਡਰਾਈ ਜਾਂਦੇ ਨੂੰ ਡਰਾਈ।
ਅੱਛਾ
ਤੇਰੀਆਂ ਫੋਟੋ
ਖਰਾਬ ਨਹੀਂ ਕਰਦਾ ਹੈਗਾ।
ਤੇਰੀਆਂ ਫੋਟੋ ਪੁਰਾਣੀਆਂ ਦੇਖ ਲੈ, ਸੇਮ ਕਾਪੀ ਹੈ।
ਹਾਂ
ਹਾਂ, ਪੂਰੀ ਕਾਪੀ ਹੈ, ਉਹੀ ਵੱਟ ਕੇ ਉੱਦਾਂ ਹੀ ਬੰਨਦਾ
ਪੂਰਾ ਹੀ ਚੱਲਦਾ ਵਿੱਚ
ਔਰ ਉਨੀ ਉੱਕਣੇ ਮੋਟੇ ਜਿਹੇ ਬੰਦੇ ਹੋ ਗਿਆ ਇਹ।
ਉਹੀ ਨਾ। ਹਾਂ ਉਹ
ਪੂਰੀ ਕਲਾੜੀ ਤਕੜੀ ਹੈ ਪੀੜਨੇ ਵਾਲੀ ਹੈ।
ਚੱਲ ਕੋਈ ਨਹੀਂ, ਨਜ਼ਰ ਨਾ ਲੱਗੇ ਮੁੰਡੇ ਨੂੰ।
ਨਾ ਨਜ਼ਰ
ਲਾਈ ਜਾਂਦਾ
ਬਹੁਤਾ ਲੰਮੇ ਬਹੁਤਾ ਵੀ ਲੰਬੇ ਦਾ ਬੇਟਾ।
ਇਹ ਆਉਣਾ ਸਾਫ ਹੀ।
ਕਰਨਾ ਦੇਖਦਾ ਉਧਰ।
ਹੌਲੀ ਹੌਲੀ। ਹਾਂ, ਰੌਣਕਾਂ ਲੱਗੀਆਂ ਹੋਈਆਂ ਉਧਰ ਕਰਨ ਦਾ ਹੀ। ਹਾਂ, ਚੱਲਦੇ ਪਕੌੜੇ ਕਰਨ। ਸਤਿ ਸ਼੍ਰੀ ਅਕਾਲ ਬੁਲਾ ਬਈ। ਲਾ ਵੀ ਆ ਕਰਨ ਦੇ ਆੜੀ ਆ ਸਾਰੇ। ਉਹ ਆੜੀ ਆ, ਪਰਮ ਨੂੰ ਪਕੌੜੇ ਪਾ ਕੇ ਦੇਈ ਮਾੜਾ ਜੇ, ਉਹਨੇ ਜਾਈ ਭੱਜ ਕੇ।
ਉਹ ਬੱਸ ਫੁੱਲ ਹੋ ਗਿਆ, ਬੱਸ ਨਿਬੜ ਲਿਆ ਕਹਿੰਦਾ ਮੰਮੀ ਕੋਲੇ ਖਾ ਲੈਣੇ।
ਹੈਂ? ਅੱਛਾ, ਉਹ ਸਾਹਮਣੇ ਚਲੇ ਗਿਆ। ਚਲ ਹੋਰ ਠੀਕ ਆ ਨੀ ਮੈਂ ਬਾਈ? ਪੂਰੀ ਬਾਈ ਪਹੁੰਚ ਗਿਆ, ਧੰਨਵਾਦ ਤੇਰਾ ਬਾਈ।
ਨਿੰਮਾ ਯਾਰ ਬਾਈ ਉਹ ਤਾਂ ਕਰਦਾ ਮੁੰਡੇ ਦੇ ਵਿਆਹ ਦੀ ਗੱਲ ਕਰਦਾ ਨਿੰਮੇ।
ਹੈਂ? ਹਾਂ ਨੀ ਮੈਂ ਸੱਚੀ ਦੱਸ ਦੇ।
ਇਹ ਕਹਿੰਦਾ ਲੱਡੂ ਖਾਣਾ ਵਿਆਹ ਵਾਲਾ, ਦੋ ਖਾਣੇ ਇੱਕ ਨਹੀਂ।
ਹਾਂ, ਦੋ ਦਾ ਮਤਲਬ ਵੀ ਦੋ ਵਿਆਹ।
ਹਾਂ, ਦੋ ਵਿਆਹ ਹਾਂ।
ਅਲਾਂਬਾ ਆਊਗਾ।
ਹੈਂ?
ਹੋਰ ਉਧਰ ਜਿਹਨੇ ਖਾਣੇ ਲੈ ਪਲੇਟਾਂ ਪਲੂਟਾਂ ਕਿਹੜਾ ਦੇਖਦਾ ਕਹਿੰਦਾ ਜੈਟ
ਦੇਖ ਲਓ
ਨਿੰਮਾ
ਬੜਾ।
ਬਾਈ, ਢਿੱਡ ਭਰਨਾ ਜਿੱਕਣਾ ਮਰਜੀ ਆ, ਮੰਨਦਾ ਨਹੀਂ ਬਾਈ।
ਨਿੰਮਾ ਮਨਾ ਲਾ ਵਿਆਹ ਨੂੰ। ਹਾਂ
ਨਾ ਲੱਡੂ ਖਾਣੇ ਆ, ਮੰਨਦਾ ਨਹੀਂ ਵਿਆਹ ਵੀ ਨਹੀਂ।
ਇੰਨੇ ਮੈਂ ਬਾਅਦ ਚ ਪਛਤਾਊਗਾ ਨਹੀਂ, ਹੁਣ ਮੌਕਾ ਹੈ ਨਾ।
ਹੋਰ
ਜਿਵੇਂ ਐਸਾ ਤੇਰੀ
ਮੇਰੀ ਤਾਂ ਬਈ ਆਏ
ਯਾਰ ਨਿੰਮੇ ਯਾਰ, ਆਜ ਦਾ ਕੰਮ ਹੈ ਇਹ, ਐਸ ਨਹੀਂ ਆਏ ਕਹਦੇ।
ਹੈ ਨਹੀਂ ਬਾਈ, ਮੈਂ ਤਾਂ ਆਇਆ ਤਾਂ ਨਾ, ਮੈਂ ਹੁਣ ਇਹਨੂੰ ਕਿਆ ਕਹਾਂ, ਇਹਨੂੰ ਤਾਂ ਕਹਿੰਦੇ ਆ ਵੀ ਕਰਾ ਲੈ,
ਐਸ਼ ਹੈਗੀ ਆ।
ਹਾਂ,
ਪਰ ਇਹ ਕਰਾਉ ਤਾਂ ਪਤਾ ਹੀ ਨਹੀਂ।
ਮੰਨਦਾ ਨਹੀਂ, ਗੱਲ ਪੱਕੀ ਹੈ।
ਕੁੜੀ ਟੀਚਰ ਆ,
ਚਲੋ ਬਾਕੀ ਬਾਈ ਰੌਣਕ ਲੱਗੀ ਵੀ ਪੂਰੀ ਸਾਰੇ।
ਪੜਨ ਲੱਗ ਜੂ ਦੇਖ ਲੈ।
ਹੈਂ?
ਕੁੜੀ ਟੀਚਰ ਆ, ਹਾਂ, ਪੜਨ ਲੱਗ ਜੂ ਦੇਖ ਲੈ।
ਟੀਚਰ ਆ ਕੁੜੀ? ਦੇਖ ਲਾ ਓਏ ਮੁੰਡਿਆ, ਦੇਖ ਲੈ,
ਪੈਸੇ ਚਾਲੀ ਹਜ਼ਾਰ ਲੈਂਦੀ ਆ ਤੇ ਮੌਜਾਂ ਕਰੂਗਾ।
ਚਿੱਟਾ ਕੁੜਤਾ ਪਜਾਮਾ ਪਾ ਕੇ ਘੁੰਮੀ ਜਾਈ ਕਿ ਪੂਰੀ।
ਉਹ ਇਹਦਾ ਗੱਲ ਆ। ਹੋਰ ਕਿਆ, ਮੁੰਡੇ ਨੂੰ ਬੜੇ ਦੇਈ ਗਿਆ, ਘੁੰਮੀ ਗਿਆ ਆਪਣਾ ਮੁੜਦਾ ਤਿਆਰ
ਆਏ ਆਵੇ ਕਿਹੜੇ ਖਾਂਦਾ ਪੀਂਦਾ ਨਾਲੇ।
ਹੋਰ ਕਿਆ, ਇਹ ਮੰਨਦਾ ਨਹੀਂ।
ਉਹ
ਚੱਲ ਪੂਰੀ ਚਾਹ ਲਿਆ ਫਿਰ ਚੱਲੀਏ ਆਪਾਂ ਘੁੰਮ।
ਲੈ ਦੇ ਲੈ,
ਹੁਣ ਮੈਨੂੰ ਕਹਿੰਦਾ ਬਾਅਦ ਚ ਉਹਦੇ ਚਾਹ ਨਹੀਂ ਆਈ।
ਇਹ ਗੱਲ ਟਾਲਦਾ ਸਰ ਵੀ ਇਹਨਾਂ ਪਛਤਾਉਣਾ ਫਿਰ ਕਹੇਗਾ ਨਾ ਯਾਰ ਬਾਈ, ਮੈਂ ਤਾਂ ਜੇ ਇਹਨਾਂ ਦੇ ਕਹਿਣਾ ਮੰਨ ਲੈਂਦਾ ਵਧੀਆ ਰਹਿੰਦਾ।
ਗੱਲ ਪੱਕੀ ਆ। ਨੀ ਮੈਂ ਮੈਂ
ਹੋਰ ਬਾਈ ਬਾਈ ਮੇਰੀ ਤਾਂ ਉਮਰ ਲੰਘ ਗਈ ਨਾ, ਹੁਣ ਇਹਦੀ ਉਮਰ ਹੈਗੀ ਆ।
ਜਿਵੇਂ ਕਿੰਨੀ ਉਮਰ ਹੋ ਗਈ ਤੇ
ਮੇਰੀ ਤਾਂ ਦਸ ਤੇ ਕਾਲੀ ਕਰਦੇ ਆ, ਇਹਦੇ ਚਿੱਟੇ ਆ ਗਏ ਵਾਲ, ਇਹਦੇ ਤਾਂ ਕਾਲੇ ਹੀ ਪਏ ਆ।
ਸਹੀ ਬਾਤ ਆ।
ਜਿਵੇਂ ਪ੍ਰੋਗਰਾਮ ਵਧੀਆ ਹੋ ਗਿਆ, ਟੈਂਟ ਲਾਏ ਨੇ, ਜਗ੍ਹਾ ਖਾਸੀ ਖੁੱਲ ਗਈ।
ਹੈਂ? ਹਾਂ, ਜਗ੍ਹਾ ਵਾਧੂ ਖੁੱਲ ਗਈ ਬਾਈ, ਸਾਰੀ ਲੁਕਿੰਗ ਵਧੀਆ,
ਉਹ ਜਗ੍ਹਾ ਯਾਰ ਹੈਗੀ ਬਥੇਰੇ, ਉੱਪਰ ਜਾਈ ਜਾਂਦੇ ਆ ਭੋਗ ਬ- ਬ- ਉੱਧਰ ਜਾਂਦੇ ਆ।
ਹਾਂ,
ਲੋਟ ਆ, ਵਧੀਆ ਕੰਮ
ਉੱਪਰ ਕਰਕੇ ਲੋਟ ਆ ਗਿਆ ਨਾ।
ਠੀਕ ਨੇ। ਚਲੋ ਬਾਕੀ ਬਾਈ ਉੱਪਰ ਵੀ ਗੇੜਾ ਮਰਾ ਕੇ ਲਿਆਉਂਦੇ ਥੋੜਾ, ਤੁਹਾਡਾ ਫਾਦਰ ਸਾਹਿਬ ਲੱਗੇ ਹੋਏ ਉੱਪਰ। ਲਓ ਬਾਈ, ਰਾਜੂ ਬਾਈ ਦੀ ਡਿਊਟੀ ਲੱਗੀ ਵੀ ਆ ਵੀ ਬੰਦਿਆਂ ਨੂੰ ਰੋਕ ਕੇ ਵੀ ਕਹਿਣਾ ਵੀ ਛਕੋ ਹਨਾ। ਇੱਥੇ ਡਿਊਟੀ ਲੱਗੀ ਵੀ?
ਹਾਂ ਹਾਂ, ਨਿਬੜ ਚੱਲਿਆ ਕੰਮ।
ਠੀਕ ਹੈ। ਹਾਂ, ਉੱਪਰ ਕਿੰਨੇ ਕੁ ਚਲੇ ਗਏ ਬੰਦੇ?
ਉੱਪਰ ਬਹੁਤ ਚਲੀ ਗਿਆ ਬੰਦਾ, ਬਹੁਤ ਨੇੜੇ ਗਿਆ ਵਾ ਹੁਣ ਤਾਂ ਬਸ ਟਾਵਾਂ ਟੱਲਾ ਰਹਿ ਗਿਆ।
ਅੱਛਾ, ਠੀਕ ਹੈ।
ਜਿਹੜੇ ਪਿੰਡ ਵਾਲੇ ਆਲੇ ਰਿਸ਼ਤੇਦਾਰ ਨਹੀਂ ਹਲੇ ਪਹੁੰਚੇ, ਉਹਨਾਂ ਦਾ ਪਹੁੰਚਣਾ ਸ਼ਾਮ ਨੂੰ।
ਨਹੀਂ ਆਹੋ ਫਿਰ ਰਿਸ਼ਤੇਦਾਰ ਹਾਂ ਸਭ ਬਾਹਰ ਆ ਜੀ ਟੁੱਟੀ। ਹਾਂਜੀ, ਰਿਸ਼ਤੇਦਾਰਾਂ ਤਾਂ ਬਾਈ ਸ਼ਾਮ ਨੂੰ ਆਉਣਾ ਸਾਰਿਆਂ ਨੇ ਹਨਾ।
ਸ਼ਾਮ ਨੂੰ ਆਉਣਾ।
ਚਲੋ।
ਬਾਕੀ ਦੇਖਦੇ ਆ ਹੁਣ ਭੋਗ ਪੈ ਲਵੇ, ਉਹਦੇ ਬਾਅਦ ਫਿਰ ਰੋਟੀ ਦਾ ਚਲਾ ਦੇਣਾ।
ਹੂੰ
ਚੱਲ ਮੈਂ ਸਾਰੀ ਤਿਆਰੀ ਆ।
ਸਹੀ ਗੱਲ ਆ। ਚੱਲ ਬਾਕੀ ਬਾਈ ਆਹ ਜਸ਼ਨਾਂ ਦਾ ਸਮਾਨ ਵੀ ਪਿਆ ਟਿੱਕੀਆਂ ਵਾਲਾ,
ਹਾਂ, ਟਿੱਕੀਆਂ ਵਾਲਾ ਵੀ ਹੈਗਾ, ਦੂਏ ਦਹੀਂ ਭੱਲੇ ਵੀ ਹੈਗਾ, ਸਾਰਾ ਕੁਝ ਹੈਗਾ ਉਰੇ। ਗੋਲ ਗੱਪੇ ਵੀ ਹੈਗੇ ਆ, ਨਿਊਡਲ ਵੀ ਹੈਗੇ।
ਤਾਂ ਹੀ ਨਿਆਣਿਆਂ ਦਾ ਇੱਧਰ ਘੱਟ।
ਨਿਊਡਲ ਸਵੇਰ ਦੀ ਬਣ ਲੱਗੀ ਵੀ।
ਠੀਕ। ਜਸ਼ਨ ਉਰੇ ਆ ਪੁੱਤ। ਲੋ ਬਾਈ, ਮਹਿਕ ਦੇ ਨਾਨਾ ਜੀ ਵੀ ਪਹੁੰਚ ਚੁੱਕੇ ਆ। ਹਾਂ ਹਾਂ, ਇੱਕ ਨਾ ਹੀ ਲੈ ਜਾ ਉੱਪਰ ਦਿਖਾਇਆ ਬਾਬੇ ਦਾ ਪਾਠ ਕਰਦੀ ਦਾ ਸਾਰੇ ਹੀ ਦਿਖਾਏ।
ਕੋਈ ਨ ਜਾਣੇ ਤੁਮਰਾ ਅੰਤ ਉੱਚ ਤੇ ਉੱਚਾ। ਸਗਲ ਸਮਗਰੀ ਤੁਮਰਾ ਸੁੰਦਰ ਧਾਰੀ, ਤੁਮ ਤੇ ਹੋਏ ਸੋ ਆਗਿਆ। ਤੁਮਰੀ ਗਤ ਮਿਤ ਤੁਮਰੀ ਜਾਮੀ, ਨਾਨਕ ਦਾਸ ਸੋ ਉਦਿਆ ਕੇ ਅਰਦਾਸ ਹਮਾਰੀ। ਜੀਉ ਪਿੰਡ ਸਭ ਤੇਰਾ ਕਹੁ ਨਾਨਕ ਸਭ ਤੇਰੀ ਵਡਿਆਈ ਕੋਈ ਮੇਰਾ ਵਾਹਿਗੁਰੂ। ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਉਤੀ ਜੀ ਸਹਾਇ, ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਰੰਗ ਤੇ ਗੁਰੂ ਅਮਰਦਾਸ ਰਾਮਦਾਸ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਆ ਜੀ ਡਿਠਾ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧੀ ਆਵੈ ਧਾਇ। ਸਭ ਥਾਈਂ ਜੀ ਸਹਾਇ। ਦਸਵਾਂ ਪਾਤਸ਼ਾਹ।
ਲੋ ਬਾਈ, ਉੱਪਰ ਤੋਂ ਬਾਅਦ ਆ ਗਏ ਥੱਲੇ, ਰੌਣਕ ਪਰ ਰੌਣਕ ਲੱਗੀ ਪਈ ਹੈ ਪੂਰੀ, ਸਾਰੇ ਆਪਣੇ ਆਪਣੇ ਕੰਮ। ਉਹ ਬੱਲੇ ਮੇਰਾ ਭਾਈ, ਆਏ ਹਾਏ, ਅੱਜ ਦਾ ਮਨ ਹੀ ਖੁਸ਼ ਕਰਤਾ। ਸਹੀ ਗੱਲ ਆ ਬਾਈ, ਅੱਜ ਅੱਜ ਆ ਮੁੰਡੇ ਦੀ ਮੈਚਿੰਗ ਹਨਾ। ਠੀਕ ਹੈ ਬਾਈ, ਘਰ ਦਾ ਵਿਆਹ ਕੇ ਚਾਹੀਦਾ। ਹੋਰ ਠੀਕ ਤੇ ਇੱਧਰ ਤੇ ਬਾਈ ਚਲੋ ਬੈਠੇ। ਹੋਰ ਜੀ ਸਤਿ ਸ਼੍ਰੀ ਅਕਾਲ ਚੌਧਰੀ ਸਾਹਿਬ। ਨਾ ਭਾਈ ਇੱਧਰ ਮਸਤੋ ਮਸਤੀ ਹੈ।
ਨਾਲੇ ਮੇਰਾ ਟਾਈਮ ਆਇਆ ਨਹੀਂ ਹੈਗਾ।
ਲੋਕ ਤਾਂ ਕਹਿੰਦੇ ਵਿਆਹ ਕਰਾ ਦੋ ਆਪਣੇ ਦਾ।
ਮੈਂ ਤਾਂ ਆਪ ਕਹਿੰਦਾ ਏ, ਮੰਨਦਾ ਨਹੀਂ।
ਉਹ ਬੱਕਰਾ ਹਲੇ ਖੈਰ ਮਨਾਉਂਦਾ, ਬਲੀ ਨਹੀਂ ਦੇਣੀ ਨਹੀਂ ਛੇਤੀ।
ਆ ਦੇਖ, ਆ ਬਾਈ ਨੇ ਤਾਂ ਇਹਨੇ ਲਾਉਣੀ ਆ ਮੋਹਰ।
ਇਹਨੂੰ ਪਤਾ ਇਹਦਾ ਕੰਮ ਉਹ ਹੋਣਾ, ਹੁਣ ਕਹੀ ਜਾਂਦਾ ਬੱਕਰਾ ਵੱਢਣਾ ਨਹੀਂ, ਵੱਢਣਾ ਨਹੀਂ।
ਹਾਂ,
ਇੱਕ ਬੱਕਰਾ ਇਹੋ ਜਿਹਾ ਵੀ ਚੜਾਉਂਦੇ ਲੋਕ ਜੀ ਤਾਂ ਭੱਜਦੇ, ਵੱਢਣ ਨੂੰ ਵੀ ਨਹੀਂ ਤਿਆਰ ਹੁੰਦੇ ਉਹਨੂੰ।
ਹਾਂ,
ਬਲੀ ਚੜਨ ਤੇ ਵੀ। ਹਾਂ, ਉਹ ਬਾਈ ਮੱਥਾ ਟੇਕਦੇ, ਉਹਨੂੰ ਮੱਥਾ ਟੇਕਣ ਛੱਡ ਦਿੰਦੇ ਆ, ਤੇਰੇ ਰਹਿ ਤੇਰੇ
ਉੱਤੇ ਤਾਂ ਹੀ ਛੱਡ ਦਿੰਦੇ ਵੀ ਤਾਂ।
ਉਹਨੂੰ ਛੱਡ ਦਿੰਦੇ, ਜੰਗਲਾਂ 'ਚ ਭਟਕਦਾ।
ਛੱਡ ਦਿੰਦੇ ਵੀ ਵੀ ਕੱਲੇ ਕੱਲੇ ਹੀ ਰਹਿ ਬਸ।
ਹਾਂ ਲੈ ਬਾਈ, ਸਮਾਨ ਸਾਰਾ ਲੱਗਿਆ ਵਾ ਆਪਣਾ ਆਪਣਾ, ਆਪਣੇ ਆਪਣੇ ਲੱਗੇ ਹੋਏ ਕੰਮ, ਬੈਠੇ ਆ ਸਾਰੇ।
ਕਵਰ ਕਵਰ ਕਰਨਾ ਰਹਿ ਗਿਆ, ਬਾਕੀ ਕੱਢ ਦੇ
ਇੱਧਰ ਬਾਈ ਜਸਵੀਰ ਬਾਈ ਇਹਦੇ ਮਗਰ ਪਏ ਵੇ ਸਾਰੇ ਹੁਣ।
ਕਹਿੰਦੇ ਬੱਕਰਾ ਕਦ ਤੱਕ ਖੈਰ ਮਨਾਊਂਗਾ?
ਮੁੰਨ ਦਿੰਦੇ ਆ,
ਬਲੀ ਚੜਾ ਦੇਣਾ। ਠੀਕ ਹੈ।
ਦੇਖਦਾ ਮੈਂ ਨਿਹੰਗ ਸਿੰਘਾਂ ਨੂੰ ਕਰਦਾ ਫੋਨ, ਨਿਹੰਗ ਸਿੰਘਾਂ ਨੂੰ ਬੁਲਾਉਂਦਾ ਮੈਂ।
ਹੈਂ, ਆ ਗਰਦਨ ਪਰ ਕੜਕ ਦੇ ਗਏ। ਹਾਂ ਬਾਈ, ਨਿਆਣਿਆਂ ਨੂੰ ਕਦ ਖੁਸ਼ ਕਰਨਾ?
ਬਸ ਇਹ ਦਸ ਦਸ ਮਿੰਟ ਆਈ, ਦਸ ਮਿੰਟ ਦੇ ਬਾਅਦ ਨਿਆਣਿਆਂ ਨੂੰ ਸਿਆਣਿਆਂ ਨੂੰ ਸਭ ਨੂੰ
ਆਏ ਤੇਰੇ
ਚੱਲ ਪੈਣਾ ਹੈ।
ਚੱਲ।
ਬਸ ਠੀਕ ਹੈ।
ਨਿਆਣੇ ਖੁਸ਼ ਕਰ। ਉਹ ਬੱਲੇ ਦੱਲੀ ਬਾਈ, ਕਿਆ ਹਾਲ ਆ ਵੀਰੇ? ਠੀਕ ਹੈ, ਧੰਨਵਾਦ ਬਾਈ ਪਹੁੰਚਿਆ ਤੂੰ ਪ੍ਰੋਗਰਾਮ 'ਚ। ਲੈ ਬਾਈ, ਆਪਣੇ ਆਪਣੇ ਸਾਰੇ ਕੰਮ ਲੱਗੇ ਹੋਏ ਆ, ਹਰੇਕ ਦੀ ਡਿਊਟੀ ਆ, ਆਪਣੀ ਡਿਊਟੀ ਆ ਜਿਹੜੀ ਉਹ ਹਰੇਕ ਤਨਦੇਹੀ ਨਾਲ ਨਿਭਾ ਰਿਹਾ। ਜੈਸਮੀਨ ਵੀ ਆਉਂਦਿਆਂ ਨੂੰ ਮਿਲ ਰਹੀ ਆ, ਜਿਹੜੇ ਤੁਹਾਨੂੰ ਪਤਾ ਹੈ। ਆ ਦੇਖੋ ਇੱਕਣਾ ਇਹ ਭਾਈਚਾਰਕ ਸਾਂਝ ਹੈ ਇੱਕ। ਹੋਰ ਮਹਾਲ ਸਾਹਿਬ ਸਤਿ ਸ਼੍ਰੀ ਅਕਾਲ। ਹਾਂ, ਪਹੁੰਚ ਗਏ ਵੀਰੇ, thank you. Hello ਲੈ ਬਾਈ, ਬਾਕੀ ਬਾਈ ਉੱਪਰ ਨੂੰ ਜਾਈ ਜਾਂਦੇ ਆ ਚਾਹ ਪੀ ਕੇ ਸਾਰੇ ਮੱਥਾ ਟੇਕਣ। ਆਉਂਦਿਆਂ ਨੂੰ ਪਹਿਲਾਂ ਚਾਹ ਤੇ ਮੱਥਾ। ਆ ਲੈ ਬਾਈ, ਰੇਡੀਓ ਦੀ ਆਵਾਜ਼ ਵਧਾ ਦੇ। ਹੂੰ, ਬਾਕੀ ਬਾਈ ਜੈਸਮੀਨ ਦੇ ਮਾਮਾ, ਚਾਚੇ ਮਾਮੇ ਉਹ ਵੀ ਪਹੁੰਚੇ ਵੇ।
ਟਿੱਕੀਆਂ ਵਾਲੇ ਤੋਂ ਕਿਹਾ ਟਿੱਕੀਆਂ ਚ ਕਾਹਤੋਂ ਚਲਾਉਂਦੇ ਹੈ ਨਹੀਂ ਯਾਰ ਇਹ।
ਹੈਂ, ਟਿੱਕੀਆਂ ਚਲਾਉਣ ਲੱਗੇ ਬਾਈ ਯਾਰ, ਆਏ ਨਾ ਕਹਿ। ਧਾਮ ਜਾਮ ਜਾ ਸਾਰਾ ਕਰਤਾ ਸ਼ੁਰੂ ਉਹਨਾਂ ਨੇ। ਤੂੰ ਨਿਆਣਾ ਏ,
ਨਿ- ਨਿਆਣੇ ਖਾਂਦੇ ਕਿਤੇ ਯਾਰ ਇਹ?
ਖਾਣੀ ਆ ਤਾਂ ਖਾਣੀ ਏ।
ਹਾਂ, ਨਾਲੇ ਨਿਆਣੇ ਦਾ ਬਾਪ ਆ, ਮੈਂ ਤਾਂ ਡਬਲ ਹੋ ਗਿਆ।
ਉਹ ਤੁਹਾਡੇ ਆ ਮਾਰੀ ਬੰਦੇ ਨੇ, ਨਹੀਂ ਇਹ ਬੰਦੇ ਨੇ ਛਿੱਕਾ ਮਾਰਿਆ ਸਿੱਧਾ ਹੀ।
ਦੋ ਟਿੱਕੀ ਖਾਣੀ ਹੈ, ਦੋ ਡਬਲ ਟਿੱਕਾ ਚੌਕਾ ਕਿਆ ਮਾਰਨਾ ਕਿ
ਮੈਂ- ਕਹਿੰਦਾ ਮੈਂ ਨਿਆਣਾ ਦਾ ਬਾਪ ਆ, ਡਬਲ ਹੈ। ਠੀਕ ਨਹੀਂ? ਹਾਂ ਬਾਈ, ਬਾਈ ਸਤਿ ਸ਼੍ਰੀ ਅਕਾਲ। ਠੀਕ ਹੈ ਜੀ, ਚਲੋ ਬਾਈ। ਹਾਂ ਬਾਈ, ਹੋਰ ਕੁਛ ਲੈ ਮਾ ਹੈਂ?
ਨਾ ਗ੍ਰਾਸੇ ਮਿਲੇ ਬਾਈ, ਬਹੁਤ ਬਹੁਤ ਧੰਨਵਾਦ ਤੇਰਾ।
ਓਕੇ। ਆ ਬਾਈ ਅੱਜ ਇਹ ਪਹੁੰਚੇ ਆ ਇਟਲੀ ਤੋਂ ਸਪੈਸ਼ਲੀ। ਪਿਆਰ, ਇਹ ਪਿਆਰ ਹੁੰਦਾ ਬੰਦੇ ਦਾ।
ਐਮਰਜੈਂਸੀ ਹੈ।
ਹੈ ਐਮਰਜੈਂਸੀ। ਲੋ ਸਾਰੇ ਫੁੱਲ ਬਟਾ ਫੁੱਲ ਰੌਣਕ। ਉਹ ਬੱਲੇ ਮੁੰਡਿਓ, ਉਹ ਸੈਂਟੀ ਦੇ ਆੜੀ ਹੈ ਬਾਈ, ਸਾਡੇ ਮਹਿਕਪ੍ਰੀਤ ਦੇ ਆੜੀ ਹੈ ਸਾਰੀ। ਉਹ ਦੇਖੋ ਆਪ ਅਟੈਂਡ ਕਰ ਰਿਹਾ ਮਹਿਕ ਇੱਕਣਾ ਦੇਖੋ ਹੈ।
ਉਹ ਦੇ ਕਾਕਾ ਗਿਆ।
ਉਹ ਬੱਲੇ, ਹੁਣ ਆਈਆਂ ਬਾਈ, ਭੈਣ ਨਾਲ ਹੀ ਤਿਆਰ ਹੋ ਗਿਆ। ਉਹ ਦੇਖੋ, ਆ ਦੇਖੋ ਰਿਸ਼ਤੇਦਾਰ।
ਹਾਂ ਓਏ ਮੈਂ ਬੱਗੂ ਉਹ ਲੈ ਪੰਮੂ ਦੇ ਮਗਰ ਪੈ ਗਈ। ਆ ਜਾ ਆ ਜਾ ਆ ਜਾ ਉਰੀ ਆ ਜਾ ਉਰੀ ਆ ਜਾ। ਪੰਮੂ ਨੂੰ ਨਹੀਂ ਬਾਈ ਇਹ ਜਾਣ ਦਿੰਦੀ ਬਾਹਰ। ਦੇਖੋ ਆ ਲੋ ਲੋ ਬਈ ਲੋ ਇੱਧਰ ਨੂੰ। ਹੈਂ ਹੈਂ ਸਤਿ ਸ਼੍ਰੀ ਅਕਾਲ। ਹੁਣ ਸਤਿ ਸ਼੍ਰੀ ਅਕਾਲ ਬੁਲਾਈ ਭਾਣ ਜੀ ਨੇ। ਹੈਂ ਉਹ ਉਹ ਲਾ ਲਾ ਦੇ ਲਾ, ਨਹੀਂ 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 ਦਿਖਾ ਦਿੰਦਾ। ਲੈ ਪਕੌੜੇ ਖਾਣੇ ਆ, ਖਾਓ ਫਿਰ, ਮੈਂ ਰੋਕਦਾ। ਆਹ ਖਾ ਚੁੱਕਿਆ ਬੰਦਾ ਪਕੌੜੇ। ਠੀਕ ਆ, ਓਕੇ ਆ, ਮੈਨੂੰ ਦਿਖਾਈਦਾ। ਇੱਕ ਬਾਈ ਸਾਡਾ ਆਹ ਦੋਤਾ ਬੈਠਾ, ਉਹ ਮਾਸੜ ਦੀ ਬੇਟੀ, ਸਾਡੀ ਭਤੀਜੀ ਸਮਝ ਲਓ, ਸਾਡੀ ਵੀ ਬੇਟੀ। ਸੋ ਇਸ ਕਰਕੇ ਆ ਲਓ, ਇਹਨੂੰ ਕਹਿੰਦੇ ਆ ਗੋਲ ਗੱਪਾ ਟਿੱਕੀ ਤਲਤੀ। ਆਹ ਦੇਖੋ, ਆਹ ਕਰਤੇ ਚਾਲੂ। ਪੰਮੂ ਨਾਲ ਹੀ ਕੱਦੇ ਦੇਖੀ ਜਾਂਦੇ ਆ।
ਹਾਂ, ਮੈਂ ਪੰਮੂ ਨਾਲ ਸ਼ੁਰੂ ਕਰੋ ਬਸ।
ਉਹ ਕਹਿੰਦੇ ਬਿਆਲੀ ਕੁੜੀ ਦੇ ਸ਼ੁਰੂ ਕਰ ਕੇ
ਚੱਲ ਬਾਈ ਇੱਧਰ ਬੰਦਾ ਨਾ ਪੱਟ ਲਈ ਸਾਡਾ, ਬੰਦਾ ਨਾ ਪੱਟ ਲਈ।
ਬੱਟੇ ਆ ਬਾਤ ਪੱਟ ਹੋ ਗਿਆ।
ਪੱਟ ਹੋ ਗਿਆ ਫਿਰ ਤਾਂ ਕੰਮ ਗਲਤ ਹੋ ਗਿਆ। ਹਾਂ ਉਹ ਦੇਖੀ ਪੰਮੂ ਨੂੰ ਕਿਆ ਲੱਗਿਆ ਸੁਣਾਉਣ ਹੈ। ਅੱਛਾ ਪੰਮੂ ਨੇ ਤਾਂ ਪੰਮੂ ਨੂੰ ਐਂ ਦੱਸ ਦੇ ਕਿ ਪੰਮੂ ਨੇ ਗੇੜੇ ਦਿੱਤੇ ਪਏ ਆ।
ਨਹੀਂ ਕਰਦਾ, ਕਹਿੰਦਾ ਮੈਂ ਜਾਣਦਾ ਨਹੀਂ।
ਹੈ ਠੀਕ ਨੀ? ਉਹ ਵੀ ਆ ਗਏ ਬਾਈ ਜੱਗੇ ਰਾਈ। ਹੈਂ
ਚੱਕ ਤਾਂ ਲੈ ਵੀ ਕੰਮ ਆ।
ਦੇਖ ਤਾਂ ਮੁੰਡੇ ਬਾਈ ਆ ਗਏ, ਹੌਲੀ ਹੌਲੀ ਆਉਂਦੇ ਆ ਸਾਰੇ। ਦੱਲੀ ਲੋ ਇੱਕਣਾ ਬਾਈ ਸਾਰੇ ਆਈ ਜਾਂਦੇ। ਬਾਪੂ ਲੱਗਿਆ ਵਾ ਪਿੱਛੇ ਰਹਿ ਗਿਆ ਤਾਂ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੰਮ ਕਰਨ ਨਿਬੇੜ ਕੇ ਬਾਈ।
ਚਲੋ ਫਿਰ ਜੱਗੇ ਚਾਹ ਪੀਓ ਪਹਿਲਾਂ, ਚਾਹ ਫਿਰ ਮਹਾਰਾਜ ਨੂੰ ਮੱਥਾ ਟੇਕ ਲਿਓ।
ਆ ਜਾ ਬਾਬੇ। ਹੋਰ ਬਾਈ
ਲੈ ਬਾਈ ਚਲੋ ਬਾਈ, ਚੱਲ ਰਿਹਾ ਕੰਮ, ਸਾਰੇ ਹੀ ਆਈ ਜਾਂਦੇ ਆ। ਹਾਂ ਜੈਸਮੀਨ ਮੂਹਰੇ ਸਵਾਗਤ ਹੈ। ਠੀਕ ਹੈ ਠੀਕ ਆ। ਉਹਦੇ ਪਰ ਬਾਈ ਰਾਜੂ ਬਾਈ ਬਾਈ ਸਾਡੀ ਸਾਰਿਆਂ ਦੀ ਇਹੀ ਜ਼ਿੰਮੇਵਾਰੀ ਹੈ ਟੋਟਲੀ। ਹਾਂ ਹੈ
ਲੈ ਬਾਈ ਕਹਿੰਦਾ ਮੈਂ ਉਦਘਾਟਨ ਕਰਨਾ ਉਹਦੇ ਟਿੱਕੀ ਦਾ।
ਲਗਾਣਾ ਤਾਂ ਕਰਦਾ, ਟਿੱਕੀ ਵਾਲਾ ਚਮਚਾ ਨਹੀਂ ਹੈਗਾ, ਤੋੜਨਾ ਨਹੀਂ ਹੈਗਾ ਟਿੱਕੀ।
ਤੈਨੂੰ ਲੋਹੇ ਵਾਲਾ ਹੀ ਲੈ ਕੇ ਦਿੰਦੇ ਆ। ਲੈ ਬਾਈ ਬੋਲ ਵਾਹਿਗੁਰੂ।
ਟਿੱਕੀ ਦੇ ਬਿਨਾਂ ਟਿੱਕੀ ਨਹੀਂ ਨਾ ਕਰਨੀ ਹੈਗੀ, ਟਿੱਕੀ ਥੋੜਾ ਖਾਣਾ ਚਾਹੀਦਾ।
ਹਾਏ ਹਾਏ ਬੋਲ ਵਾਹਿਗੁਰੂ। ਲੈ ਇਹ ਉਦਘਾਟਨ ਛੋਟੇ ਨਿਆਣੇ ਨਹੀਂ ਕਰਿਆ, ਇਹ ਵੀ ਹੈ। ਇਹ ਆ ਦੇ ਮੱਥਾ ਟੇਕ ਕੇ ਕਰਦਾ ਕੰਮ ਸ਼ੁਰੂ ਹੈ।
ਮੱਥਾ ਟੇਕ ਕੇ ਸ਼ੁਰੂ ਕਰਿਆ ਪਕੌੜਿਆਂ ਨੇ ਵੀ ਅਸੀਂ ਮੱਥਾ ਟੇਕ ਕੇ ਸ਼ੁਰੂ ਕਰਿਆ ਤਾਂ ਪਹਿਲਾਂ ਹੀ ਬ੍ਰੈਡ ਕੱਢਿਆ ਤਾਂ ਉਹਨੇ ਭੋਗ ਲਵਾਤਾ ਉਹਦਾ, ਆਪਾਂ ਮੱਥਾ ਟੇਕ ਸ਼ੁਰੂ ਕਰਤਾ, ਚੱਲਦਾ ਕੰਮ ਮਾਰੋ ਮਾਰ।
ਅੱਛਾ ਮੱਥਾ ਤਾਂ ਹੀ ਟੇਕਿਆ ਹੈ।
ਠੀਕ ਹੈ, ਨਾਲੇ ਲੂਣ ਮਿਰਚ ਚੈੱਕ ਹੋ ਜਾਣਾ।
ਲੈ ਇਹ ਹੈ ਮਿੱਠਾ ਪੱਤੀ ਤੇਜ਼ ਆ ਨਾ, ਹੁਣ ਤੂੰ ਵੀ ਨਾ ਰਹਿ ਜੀ। ਚਲੋ ਬਾਈ ਆਹ ਮੁੰਡਾ ਆ ਗਿਆ ਹੁਣ।
ਉਹ ਬਾਈ ਗੋਲ ਗੱਪੇ ਕੱਚ ਚਲਾਉਣਾ ਵੀਰ ਲੱਗੇ ਚਲਾਉਣ। ਅੱਛਾ ਬਾਈ ਆ, ਹਾਂ ਇਹ ਹੈ ਬਾਈ। ਆਹ ਦੇਖੋ ਰਿਸ਼ਤੇਦਾਰ ਬਾਈ ਆਈ ਜਾਂਦੇ ਸਾਰੇ। ਉਹ ਭੈਣਾਂ ਵੀ ਆ ਗਈਆਂ ਦੂਈਆਂ ਭਾਜੀ। ਲੈ ਮੈਂ ਕਹਿੰਦਾ ਤਾਂ ਦੋ ਟਿੱਕੀਆਂ ਪਵਾ ਲੀਆਂ ਹੈਂ।
ਬਾਰ ਬਾਰ ਦਾ ਕੰਮ ਇੱਕ ਵਾਰ।
ਹਾਂ ਦੇਖਿਓ ਬਾਈ, ਦੇਖਿਓ ਕੈਮਰਾ ਨਹੀਂ ਦੇਖਿਆ ਹਲੇ ਇਹਨਾਂ ਨੇ, ਇਹ ਹਾਲੇ ਦੇਖਿਆ ਨਹੀਂ ਕੈਮਰਾ, ਇਹ ਹਲੇ ਕੈਮਰੇ ਤੋਂ ਦੂਰ ਆ ਕੰਮ। ਆ ਇੱਧਰ ਦੇਖ ਲਿਆ ਕੁੜੀ ਨੇ। ਹਾਂ ਮੈਂ ਬੱਗੋ ਬੱਗੋ ਮੈਂ ਬੱਗੋ ਤੈਂ ਵੀ ਖਾਣਾ ਕੁਛ ਹੈਂ? ਖਾਣਾ ਲੈ ਭਾਈ। ਹਾਂ ਮਿਲੋ ਮਿਲੋ ਲੋ ਭਾਈ। ਹਾਂ ਭਾਈ ਓਕੇ ਆ। ਲੈ ਭਾਈ ਸਾਡੀ ਭੈਣ ਆ ਗਈ ਕੈਨੇਡਾ ਵਾਲੀ। ਭੈਣ ਸਤਿ ਸ਼੍ਰੀ ਅਕਾਲ। ਭਾਈ ਖੜੀ ਕਰ ਲਾ ਮੈਂ ਖੜੀ ਖੜੀ ਮੈਂ ਲਵਾਂ। ਭੈਣ ਸਤਿ ਸ਼੍ਰੀ ਅਕਾਲ। ਲੈ ਭਾਈ ਸਾਰੇ ਰਿਸ਼ਤੇਦਾਰ ਆਈ ਜਾਂਦੇ ਆ।
ਹੋਰ ਜੀ ਕੀ ਹਾਲ ਹੈ? ਕੋਈ ਮੂਰੇ ਰੱਖੂਗਾ ਜਾਂ ਅਖਬਾਰ ਵੀ ਆਉਂਗਾ ਕਦੇ।
ਹਾਂ ਆਹ ਰੱਖਣਾ ਪੈਣਾ ਕਾਲਜ ਆ। ਚਲੋ ਇੱਥੇ ਹੀ ਆਪਣਾ। ਅੱਛਾ ਸਾਂਝਾ ਜਿਹਾ ਹੀ ਕੰਮ ਚੱਲਦਾ ਹੈ। ਠੀਕ ਆ। ਆ ਦੇਖੋ ਬਾਈ, ਕਹਿੰਦੇ ਵੀ ਨਿਆਣਾ ਰੋਟੀ ਨਹੀਂ ਸਹੀ ਖਾਣ ਦਿੰਦਾ, ਉਹ ਗੱਲ ਪੱਕੀ ਹੈ। ਦੇਖੋ ਭੈਣ ਤੰਗ ਕਰੀ ਪਈ ਹੈ, ਇਹ ਨਾਲੇ ਨੱਚੀ ਜਾਂਦੀ, ਹੁਣ ਤੰਗ ਕਰੀ ਪਈ। ਹੱਸ ਕੇ ਦਿਖਾਈ ਪੰਮੂ, ਪੰਮੂ ਹਾਜ਼ਮ ਕਰਨ ਗਿਆ ਬਾਈ। ਮਨ ਲੱਗਦੀ ਕਿਧਰ ਸਾਈਕਲ ਹੀ ਖੜੀ ਆ ਉਹਦੀ, ਨਹੀਂ ਸਾਈਕਲ ਹੀ ਲੈ ਕੇ ਆਓ। ਲੈ ਬਈ ਫੋਟੋ ਖਿੱਚ ਹੋ ਰਹੀ ਹੈ, ਫੋਟੋ ਸ਼ੂਟਿੰਗ ਵੀ ਚੱਲ ਰਹੀ ਹੈ। ਬਾਕੀ ਬੰਦੇ ਸਾਡੇ ਸਾਰੇ ਬਾਈ ਖੜੇ ਆ ਟੋਟਲੀ। ਉਹ ਦੇਖੋ
ਹਾਂਜੀ।
ਉਹ ਮੈਕ ਆਹ ਦੇਖੋ ਨਿਆਣੇ ਪਹੁੰਚ ਗਏ ਬਾਈ। ਇਹ ਇਹ ਰੱਬ ਦਾ ਰੂਪ ਹੈ, ਇਹਨਾਂ ਨੂੰ ਜ਼ਰੂਰ ਖੁਸ਼ ਰੱਖੋ। ਬਾਕੀ ਆ ਵੀ ਨਿਆਣੇ ਆ। ਚਲੋ ਚਲੋ ਲੈ ਲਓ ਲੋ ਚਾਹ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਲੋ ਭਾਈ ਸਾਰੇ ਲੱਗੇ ਹੋਏ ਆ। ਬਾਪੂ ਨੇ ਵੀ ਉੱਪਰ।
ਭਾਈ ਕੈਮਰੇ ਵਾਲਾ ਧੰਨਵਾਦ।
ਹਾਂ ਕੈਮਰੇ ਵਾਲੇ ਵੀਰਾਂ ਦਾ ਧੰਨਵਾਦ ਕਰ। ਇਹ ਫੋਟੋ ਖਿੱਚ ਦਿੰਦੇ ਜਦੇ ਨਾਲ ਦੀ ਨਾਲੇ ਖਿੱਚਦੇ ਆ ਹਨਾ।
ਲਾ ਵੀ ਦਿੰਦੇ ਇਹ ਜੇ ਪਲੇਟ ਜ਼ਿਆਦਾ ਭਰੀ ਪਈ ਹੋਵੇ।
ਹਾਂ ਚਲੋ ਬਾਈ ਚੱਲ ਰਿਹਾ ਕੰਮ।
ਲੈ ਹੈਂ
ਟਿੱਕੀ 'ਤੇ ਭੀੜ ਪੈ ਗਈ ਹੁਣ, ਟਿੱਕੀ 'ਤੇ ਭੀੜ ਪੈ ਜਾਣੀ ਬਾਈ, ਟਿੱਕੀ 'ਤੇ ਭੀੜ ਪੈ ਜਾਣੀ ਹੁਣ।
ਟਿੱਕੀ ਪਰ ਟਿੱਕੀ ਪਰ ਤਾਂ ਭੀੜ ਪੈਣੀ ਆ ਫਿਰ, ਟਿੱਕੀ ਹੈ ਚੀਜ਼ ਇਹੀ ਜੀ ਆ।
ਉਹ ਦੱਲੀ ਨੂੰ ਪੁੱਛਿਆ, ਦੱਲੀ ਇਕੱਲੇ ਹੀ ਖਾਣ ਲੱਗਿਆ ਵਾ ਉੱਥੇ।
ਚਾ ਕੋਈ ਹੈਂ ਡੀਲ ਹੈ ਨਾ, ਕੋਈ ਨਹੀਂ, ਬੰਦਾ ਆਪਣਾ ਉਹ ਸਭ ਤੋਂ ਗੁੱਡ ਹੈ ਆਪਣੇ ਪਿੰਡ ਦਾ। ਲੈ ਬਾਈ ਮਾਮਾ ਚਾਚਾ ਵੀ ਫਿਰ ਰਿਹਾ ਆਪਣੀ ਡਿਊਟੀ ਨਿਭਾਉਂਦਾ, ਠੀਕ ਨੀ। ਚਲੋ ਬਾਈ ਜੀ, ਹੋਰ ਜੀ ਸਤਿ ਸ਼੍ਰੀ ਅਕਾਲ। ਠੀਕ ਹੈ ਜੀ, ਹਾਂ ਠੀਕ ਹੈ ਠੀਕ ਹੈ। ਬਾਬਾ ਖੁਸ਼ ਰੱਖੇ ਸਾਰਿਆਂ ਨੂੰ। ਹਾਂ
ਬਾਹਰ ਤੇ ਟੌਰ ਕਿੰਨੀ ਕੁ ਮਕਾਨ ਦੀ
ਬਾਹਰ ਤਾਂ ਫੁੱਲ ਟੌਰ ਅੱਜ ਬਾਈ ਕੱਢੀ ਵੀ,
ਸਚਾ ਮਨੋ ਕਹੈ ਨਾਨਕ ਮਨ ਮੇਰੇ ਸਦਾ ਰੋਹ ਨਾਲੇ।
ਬਾਪੂ ਲੱਗਿਆ ਵਾ ਆਪਣੇ ਕੰਮ। ਲੋ
ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ, ਕਰਤਾ ਤੇਰਾ ਸਭ ਕਿਛ ਜਪੇ ਸਭਾ।
ਹਲੋ
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸੈ, ਨਾਮ ਜਿਨ ਕੋ ਮਨ ਵਸੈ।
ਇੱਕਣਾ ਬਾਈ, ਚਲੋ ਪਹੁੰਚੀ ਜਾਂਦੇ ਪਿੰਡ ਦੇ ਵੀ ਸਾਰੇ। ਹਾਂ ਬਸ ਕਰ ਹੁਣ। ਆ ਦੇਖੋ ਬਾਈ, ਆਹ ਫੜ ਹੋ ਗਿਆ ਫੇਰ।
ਮੈਂ ਹੁਣ ਨੂਣ ਮਿਰਚ ਦਾ ਕਰਨਾ ਹੀ ਹੈ।
ਲੈ ਦੇਖ ਲਓ,
ਨਹੀਂ, ਨੂਣ ਮਿਰਚ ਨਹੀਂ ਕਰਨਾ।
ਲੈ ਨੂਣ ਮਿਰਚ ਨੂੰ ਤੂੰ ਹੀ ਰਹਿ ਗਿਆ ਨਿਆਣਾ।
ਹਾਂ, ਹੋਰ ਤੂੰ ਕਰ ਲੈ ਫਿਰ, ਮੈਂ ਤਾਂ ਕਰ ਦਿੰਦਾ ਨਾ, ਜ਼ਿੰਮੇਵਾਰੀ ਹੈ ਮੇਰੀ।
ਲੈ ਅੱਛਾ ਤੇਰੀ ਡਿਊਟੀ ਆ ਇਹ। ਲੈ
ਦੇਖਿਆ ਤਾਂ ਨਹੀਂ ਕਿਸੇ ਨੇ? ਤੁਸੀਂ ਪਲੇਟ ਮੇਰ ਕਰ
ਦੇਖ ਲਿਆ ਦੇਖ ਲਿਆ। ਚਲੋ ਇਹ ਲੈ ਭੈਣ ਵੀ ਆ ਗਈ ਸਾਰੀ ਬਾਈ ਇੱਧਰ, ਉਹ ਜਸ਼ਨ ਵੀ। ਚਲੋ ਕੋਈ ਨਹੀਂ, ਠੀਕ ਹੈ, ਓਕੇ ਆ।
ਇੱਕ ਨੰਬਰ ਜੀ ਦਾ ਤਾਂ ਹੀ ਦੂਜੀ ਦੂਰ ਖਾਣ ਲੱਗੇ ਸੀ।
ਅੱਛਾ ਚਲ ਚਲੋ ਬਾਈ, ਚੱਲ ਰਿਹਾ ਕੰਮ, ਸਾਰੇ ਆਪਣੇ ਆਪਣੇ ਕੰਮ ਲੱਗੇ ਹੋਏ ਆ। ਨਾ ਇੱਧਰ ਇਹ ਨੈਪਕਿਨ ਦੇਖੋ ਬਾਈ, ਬੜੇ ਬੜੇ ਬੰਦੇ ਲੱਗੇ ਹੋਏ ਆ। ਇਹ ਮੱਥਾ ਟੇਕ ਕੇ ਚਲੇ ਗਿਆ ਹਨਾ, ਮੁੜ ਗਿਆ ਹਨਾ ਆ ਕੇ, ਕਾਲ ਚ ਹੋਣਾ ਫਿਰ ਕੋਈ ਕੰਮ ਹੋਣਾ ਉਹਨੂੰ। ਚਲੋ ਬਾਈ। ਹਾਂ ਮੈਂ ਕਿ ਗੋਲ ਗੱਪਾ ਨਹੀਂ ਖਾਣਾ?
ਟਿੱਕੀ ਮੈਂ ਤਾਂ ਦਹੀਂ ਭੱਲਾ ਦੇਖਦਾ।
ਨਹੀਂ ਭੱਲਾ ਟਿੱਕੀ ਆ, ਤੂੰ ਨਵੀਂ ਆਈਟਮ ਦੇਖਦਾ ਰਹੇ ਕਰ। ਗੋ ਦਹੀਂ ਭੱਲਾ ਲੱਭਦਾ ਫਿਰਦਾ ਮੁੰਡਾ। ਉਹ ਬੱਲੇ ਜਸ਼ਨ, ਕਿਆ ਕਿਆ
ਟਾਈਮ ਨਹੀਂ ਪਾਸ ਹੁੰਦਾ ਵਿਆਹ 'ਚ ਵੀ ਦੇਖ ਲੈ। ਜੋੜੀ ਇੱਧਰ ਵੀ ਪੱਕੀ ਹੈ।
ਠੀਕ ਹੈ ਠੀਕ। ਜੋੜੀ
ਇਹ ਹੰਸਾਂ ਦੀ ਜੋੜੀ ਕਿਤੇ ਨਹੀਂ ਜਾਂਦੀ।
ਸਾਨੂੰ ਪਤਾ ਵੀ ਕਿਹੜੇ ਤੁਸੀਂ ਜਾਂ ਲੈ ਉਹ ਇੱਧਰ ਹਟਾ ਦਿਓ ਕਿਤੇ ਬਿਮਾਰ ਹੋ ਜਵੇ ਦਿੱਲੀ ਹੈ, ਇਹਨਾਂ ਦਾ ਸੌਂ ਜਾਣਾ ਜਾ ਕੇ ਹੁਣ। ਹੈਂ ਲੈ
ਉਰੇ ਪੈਸੇ ਬੰਦ ਹੋਇਆ ਆਪਣੇ।
ਚਾ ਕੋਈ ਨਹੀਂ। ਚਲੋ ਬਾਈ ਚੱਲ ਰਿਹਾ ਕੰਮ।
ਲੋ ਬਈ, ਬਹੁਤ ਕਮੈਂਟ ਆ ਰਹੇ ਸੀ ਵੀ ਜੱਗਾ ਨਹੀਂ ਦਿਖ ਰਿਹਾ।
ਉਹ ਮੈਂ ਹੁਣ ਤਾਂ ਲੱਗਿਆ
ਹੁਣ ਤੈਨੂੰ ਮੈਨੂੰ ਆਇਆ ਦੱਸ,
ਭਾਈ ਗੱਲ ਸੁਣ, ਲੇਜ ਦਾ ਕਰਾ ਖਲਾਇਆ ਇਹਨੇ ਆਪਣੇ ਝੱਗੀ ਜੀ ਬਾਈ ਭੱਜਿਆ ਦੇਖ ਲੈ।
ਮੈਂ ਖੱਡੀ ਚ ਬੁਲਾਉ ਬਾਹਰ ਲੱਗਿਆ ਦਾ।
ਮੈਂ ਕਿਹਾ
ਫੋਨ ਕਰਿਆ ਤਾਂ ਜੱਗੇ ਨੂੰ ਮੈਂ ਪੁੱਛ ਲਿਆ, ਜੇ ਤਾਂ ਨਾ ਕਰਿਆ ਹੋਵੇ।
ਇਹ ਬੀਜੀ ਗੱਲ
ਇਹਦਾ ਕਹਿੰਦਾ ਸੋਨੇ ਟਰੈਕਟਰ ਆ ਜਾ, ਮੈਂ ਨਹੀਂ ਮੈਂ ਆ ਜਾਣਾ ਬਹੁਤ ਜ਼ਿਆਦਾ।
ਨਾ ਬੀਜੀ ਗੱਲ
ਕੱਲ ਸਵੇਰੇ ਅੱਠ ਵਜੇ ਪਾਣੀ ਛੱਡਿਆ,
ਆ। ਇੱਕ ਗੱਲ ਹੈ, ਇਹ ਪਕੌੜਿਆਂ ਦਾ ਘੱਟ ਯਕੀਨ ਹੈ, ਇਹਦੇ ਆਉਣ ਤੇ ਪਹਿਲਾਂ ਸਟਾਲਾਂ ਚੱਲ ਗਈਆਂ, ਹੁਣ ਇਹ ਟਿੱਕੀਆਂ ਪਰੇ
ਕੱਲ ਅੱਠ ਵਜੇ ਦਾ ਪਾਣੀ ਛੱਡਿਆ ਵਾ ਸਵੇਰ ਦਾ, ਰਾਤ ਪੰਜ ਵਜੇ ਤੱਕ ਭਰ ਕੇ ਆਇਆ। ਪੰਜ ਵਜੇ ਸਾਰੀ ਰਾਤ ਜਾਗਦਾ ਹੀ ਆ, ਪੰਜ ਵਜੇ ਤੋਂ ਬਾਅਦ ਜਦੋਂ ਜੜਾਂ ਪੱਟਣ ਚਲੇ ਗਿਆ।
ਹੈ ਟਿੱਕੀ ਵਾਲਿਆਂ ਕੋਲ ਤਾਂ ਸੋਹਣਾ ਘੱਟ ਹੋ ਗਿਆ।
ਹੂੰ ਚੱਲ ਪਿਆ ਕੰਮ।
ਹਾਂ ਚੱਲ ਪਿਆ।
ਜੱਗੇ ਵੀਰੇ ਦੀ ਅਸੀਂ ਖਾਤਰ ਸਪੈਸ਼ਲ ਕਰ ਰਹੇ ਹਾਂ। ਭਾਬੀ ਕਹਿੰਦੀ ਭਾਈ ਆਪਣੇ ਭਾਈਆਂ ਨੂੰ ਸਪੈਸ਼ਲ ਪੁੱਛ ਲਿਓ, ਇਸ ਕਰਕੇ ਹੁਣ ਖਿਲਾ ਰਹੇ ਆ ਸਪੈਸ਼ਲ।
ਹਾਂ
ਵੀਰੇ ਰੁੱਸੀ ਨਾ, ਜੇ ਕੋਈ ਚੀਜ਼ ਚੂਜ਼ ਰਹਿ ਗਈ ਆਪੇ ਬਣਾ ਕੇ ਖਾ ਲਈ।
ਹਾਂ ਚਲੋ ਬਾਈ ਉੱਪਰ ਚੱਲਦੇ ਆ ਸਾਰੇ ਉੱਪਰ, ਤਾਂ ਹੀ ਖਾਲ ਜਾਂ ਖਾਲੀ ਹੋ ਗਿਆ, ਸਾਰੇ ਉੱਪਰ ਚਲੇ ਗਏ, ਬਾਕੀ ਇਹਨਾਂ ਨੇ ਵੀ ਪਹੁੰਚ ਜਾਣਾ। ਚਲੋ ਉੱਪਰ ਜਾ ਕੇ ਦਿਖਾ ਕੇ ਆਉਂਦਾ ਪਹਿਲਾਂ।